ਗੁਰਦੇਵ ਜੀ, ਧੰਨ ਗੁਰਦੇਵ ਜੀ। ਸੰਗਤ ਜੀ, ਆਪਾਂ ਇਸ ਸਮੇਂ ਚੰਡੀਗੜ੍ਹ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਰੋਸ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮਾਮਲਾ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ Shri Guru Ravidass ਪ੍ਰਾਚੀਨ ਮੰਦਿਰ ਦੇ ਮੁੱਖ ਸੇਵਾਦਾਰ ਬਾਬਾ ਸੰਮੀ ਦੇ ਉੱਤੇ ਜਿਹੜਾ ਦੋਸ਼ ਲਗਾਇਆ ਜਾ ਰਿਹਾ ਹੈ ਕਿ ਮਹੰਤ ਰਵੀ ਪੁਰੀ ਅਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਜਿਹੜਾ ਕੁੱਟਮਾਰ ਕੀਤੀ ਗਈ ਸੀ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਵਾਉਣ ਦੇ ਲਈ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਨਾਅਰੇਬਾਜ਼ੀ ਕੀਤੀ ਗਈ ਹੈ। ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਤੇ ਸੰਗਤਾਂ ਦੀ ਮੰਗ ਹੈ ਪ੍ਰਸ਼ਾਸਨ ਤੋਂ ਕਿ ਮਹੰਤ ਰਵੀਪੁਰੀ ਅਤੇ ਉਹਨਾਂ ਦੇ ਨਾਲ ਜਿੰਨੇ ਵੀ ਦੋਸ਼ੀ ਆ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਮਾਮਲਾ ਤੁਹਾਨੂੰ ਆਪਾਂ ਗੱਲਬਾਤ ਕਰਦੇ ਹਾਂ ਸਾਥੀ ਨਾਲ। ਹਾਂਜੀ ਭਾਈ, ਜੈ ਗੁਰਦੇਵ ਜੀ। ਭਾਜੀ, ਕੀ ਆ ਪੂਰਾ ਮਾਮਲਾ? ਥੋੜ੍ਹੀ ਜਾਣਕਾਰੀ ਦਿਓ ਕਿ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮਾਮਲਾ, ਮਾੜਾ ਵਿਸਤਾਰ ਨਾਲ ਦੱਸੋ।
ਸਭ ਤੋਂ ਪਹਿਲਾਂ ਤਾਂ ਇੱਥੇ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਤੇ 22 live News ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਤਿਕਾਰਯੋਗ ਸੰਗਤੋ, ਦੇਖੋ ਮਸਲਾ ਇਸ ਤਰ੍ਹਾਂ ਵੀ ਇਹ ਪਿੰਡ ਮਕੰਦਪੁਰ ਜਿਹੜਾ ਹਲਕਾ ਡੇਰਾਬੱਸੀ ਦੇ ਵਿੱਚ ਪੈਂਦਾ ਹੈ, ਇਹ ਇੱਥੇ ਘਟਨਾ ਪਹਿਲੀ ਵਾਰ ਨਹੀਂ ਵਾਪਰ ਰਹੀ। ਐਟਰੋਸਿਟੀ ਦੀ ਜਿਹੜੀ ਘਟਨਾ ਹੈ, ਐਟਰੋਸਿਟੀ ਦੀ ਇਹ ਹੁਣ ਦੂਜੀ ਘਟਨਾ ਹੈ। ਇਹ ਇੱਕ ਵਾਰੀ ਪਹਿਲਾਂ ਵੀ ਕੁਝ ਚਿਰ ਪਹਿਲਾਂ ਇਸ ਪਿੰਡ ਦੇ ਵਿੱਚ ਖੇੜਾ ਮੰਦਰ ਨੂੰ ਲੈ ਕੇ ਦਲਿਤ ਭਾਈਚਾਰੇ ਤੇ SC ST ਭਾਈਚਾਰੇ ਤੇ ਅੱਤਿਆਚਾਰ ਹੋਇਆ। ਉੱਥੇ ਸਪੈਸ਼ਲ ਪਿੰਡ ਦੇ ਜਿਹੜੇ ਘੜੰਮ ਚੌਧਰੀ ਸਨ, ਜਿਨ੍ਹਾਂ ਦੀ ਗਰਦਨ ਜਾਤੀਵਾਦ ਧੌਣ ਦਾ ਕਿੱਲਾ ਫਸਿਆ ਹੋਇਆ, ਉਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਉਹਨਾਂ ਨੂੰ ਖੇੜਾ ਮੰਦਰ ਤੋਂ ਚੜ੍ਹਨ ਤੋਂ ਮਨਾਹੀ ਕੀਤੀ ਵੀ ਜਿਹੜੇ ਦਲਿਤ ਨੇ, ਜਿਹੜੇ ਦਲਿਤ ਭਾਈਚਾਰਾ ਹੈ, ਉਹ ਖੇੜਾ ਮੰਦਰ 'ਤੇ ਨਹੀਂ ਚੜ੍ਹੇਗਾ। ਅਤੇ ਹੁਣ ਇਹ ਜਿਹੜੀ ਸਾਹਮਣੇ ਆਈ ਹੈ ਘਟਨਾ, ਜਿਹੜੀ ਕੋਈ ਹਫ਼ਤਾ ਕੁ ਪਹਿਲਾਂ ਹੀ ਘਟੀ ਹੈ ਘਟਨਾ ਇਹ ਜੀ, ਜਿਹੜੇ ਉੱਥੇ ਗੁਰੂ ਘਰ ਹੈ 2 ਸਾਲ ਪੁਰਾਣਾ ਤੀਰਥ ਸਥਾਨ Shri Guru Ravidass Maharaj Ji ਦਾ, ਉੱਥੇ ਜਿਹੜੇ ਮੁੱਖ ਸੇਵਾਦਾਰ ਬਾਬਾ ਸ਼ੰਮੀ ਦਾਸ ਜੀ, ਉਹ ਉੱਥੇ ਸੇਵਾਦਾਰ ਨੇ। ਤਾਂ ਉੱਥੇ ਦੇ ਹੀ ਕੁਝ ਜਾਤੀਵਾਦਿਕ ਅਨਸਰਾਂ ਨੇ, ਜਿਹੜੇ ਜਾਤੀਵਾਦਿਕ ਮਾਨਸਿਕਤਾ ਦਾ ਸ਼ਿਕਾਰ ਨੇ, ਘੜੰਮ ਚੌਧਰੀ, ਉਹਨਾਂ ਨੇ ਆ ਕੇ ਉਹਨਾਂ 'ਤੇ ਹਮਲਾ ਕੀਤਾ, ਕੁੱਟਮਾਰ ਕੀਤੀ, ਉਹਨਾਂ ਨੂੰ ਸੱਟਾਂ ਪਹੁੰਚਾਈਆਂ, ਗੁਰੂ ਘਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਅਤੇ ਹੋਰ ਵੀ ਕਾਫੀ ਉਹਨਾਂ ਦਾ ਮਤਲਬ ਨੁਕਸਾਨ ਪਹੁੰਚਿਆ ਉੱਥੇ, ਧਾਰਮਿਕ ਭਾਵਨਾ ਭੜਕੀਆਂ। ਤਾਂ ਉਸ ਮਸਲੇ ਨੂੰ ਲੈ ਕੇ ਅੱਜ ਇੱਥੇ ਅਸੀਂ ਮੋਹਾਲੀ ਪ੍ਰਸ਼ਾਸਨ ਜਿਹੜਾ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੈ ਉੱਥੇ ਪਹੁੰਚੇ ਹਾਂ ਅਤੇ ਪ੍ਰਸ਼ਾਸਨ ਅੱਗੇ ਸਾਡੀ ਮੰਗ ਹੈ ਕਿ ਜਿਹੜਾ ਐਟਰੋਸਿਟੀ ਦਾ ਐਕਟ ਹੈ, SC ST ਦਾ ਜਿਹੜਾ ਪਰਚਾ ਉਹ ਦਰਜ ਹੋਵੇ ਅਤੇ 295 ਵੀ ਦਰਜ ਹੋਵੇ, ਹੋਰ ਜਿਹੜੀ ਧਾਰਾਵਾਂ ਬਣਦੀਆਂ ਨੇ ਕੁੱਟ ਮਾਰ ਦੀ, ਜਿਹੜਾ ਨੂੰ ਸੱਟਾਂ ਪਹੁੰਚੀਆਂ ਨੇ, ਉਹਨਾਂ ਦੇ ਖਿਲਾਫ ਉਹ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਲਗਭਗ 5-6 ਦਿਨ ਤੋਂ ਵਾਇਰਲ ਹੋ ਰਹੀ ਹੈ ਤੇ ਉਹਦੇ 'ਤੇ ਸਾਫ਼-ਸਾਫ਼ ਪਤਾ ਲੱਗਦਾ ਪਿਆ ਕਿ ਇੱਕ ਮਹੰਤ ਦੇ ਵੱਲੋਂ ਜਿਹੜਾ ਡੰਡਿਆਂ ਦੇ ਨਾਲ ਕੁੱਟਿਆ ਜਾ ਰਿਹਾ ਆਪਣੇ ਬਾਬਾ ਸੰਮੀ ਜੀ ਨੂੰ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਹਲੇ ਤੱਕ ਕਿਸੇ ਦੇ ਖਿਲਾਫ ਕੋਈ ਪਰਚਾ ਦਰਜ ਨਹੀਂ ਕੀਤਾ ਗਿਆ।
ਦੇਖੋ ਜੀ, ਮੈਂ ਇਹ ਗੱਲ ਸਾਨੂੰ ਗੁਰੂ ਸਾਹਿਬਾਨਾਂ ਨੇ ਵੀ ਸਿਖਾਈ ਹੈ ਕਿ ਜਿਸ ਹੱਥ ਜ਼ੋਰ ਕਰ ਵੇਖੇ ਸੋਈ, ਨਾਨਕ ਉੱਤਮ ਨੀਚਾ ਨਾ ਕੋਈ। ਜਿਹਦੇ ਹੱਥਾਂ 'ਚ ਜ਼ੋਰ ਹੈ, ਉਹ ਹਰ ਟਾਈਮ, ਹਰ ਵੇਲੇ, ਹਰ ਕਾਲ ਦੇ ਵਿੱਚ, ਹਰ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਲੋਕਾਂ ਨੂੰ ਤੰਗ ਕਰਦਾ ਆਇਆ। ਹੁਣ ਉਹਨਾਂ ਲੋਕਾਂ ਦੇ ਹੱਥਾਂ ਵਿੱਚ ਜ਼ੋਰ ਹੈ, ਉਹ ਪੈਸੇ ਵਾਲੇ ਨੇ, ਪ੍ਰਸ਼ਾਸਨ ਨੂੰ ਪੈਸਾ ਚੜ੍ਹਾਤਾ। ਵੀਡੀਓ ਸਰੇਆਮ ਬਣੀ ਹੋਈ ਹੈ, ਪ੍ਰਤੱਖ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ, ਤਾਂ ਵੀ ਤੁਸੀਂ ਦੇਖ ਸਕਦੇ ਹੋ ਕੋਈ ਸੁਣਵਾਈ ਨਹੀਂ ਹੋ ਰਹੀ। ਨਾਲੇ ਵੀਡੀਓ ਬਣੀ ਹੋਈ ਹੈ, ਗੱਲ ਜ਼ੋਰ ਵਾਲੀ ਹੈ, ਜਿਨ੍ਹਾਂ ਦੇ ਹੱਥਾਂ ਵਿੱਚ ਜ਼ੋਰ ਹੈ ਉਹ ਵਰਤਦੇ ਨੇ ਭਾਈ ਸਾਹਿਬ ਜੀ, ਇਹ ਗੱਲ ਹੈ ਸਾਰੀ।
ਸਰ, ਅੱਜ ਪ੍ਰਸ਼ਾਸਨ ਦੇ ਨਾਲ ਜਿਹੜੇ ਅੰਦਰ ਸਾਥੀ ਗਏ ਆ, 10 ਸਾਥੀ ਗਏ ਆ ਪ੍ਰਸ਼ਾਸਨ ਨਾਲ ਗੱਲਬਾਤ ਕਰਨ ਲਈ, ਜਦ ਕਿ ਵੀਡੀਓ ਤਾਂ ਆਪਣੇ ਸਾਰੇ ਸਾਹਮਣੇ ਆਈ ਗਈ ਸੀਗੀ, ਪਰ ਇਹ ਲੱਗਦਾ ਕਿ ਪ੍ਰਸ਼ਾਸਨ ਜਿਹੜਾ ਆ ਕਿਤੇ ਨਾ ਕਿਤੇ ਉਹ ਢਿੱਲੀ ਕਾਰਗੁਜ਼ਾਰੀ ਉਹਦੀ।
ਉਹ ਤਾਂ ਜੀ ਤੁਸੀਂ ਉਸ ਦਿਨ ਤੋਂ ਹੀ ਦੇਖ ਰਹੇ ਹੋ ਜਦੋਂ ਤੋਂ ਘਟਨਾ ਵਾਪਰੀ ਹੈ ਤੇ ਲੱਤ ਦੇ ਵਿੱਚ ਫ੍ਰੈਕਚਰ ਹੈ, ਉਹਨਾਂ ਤੋਂ ਤੁਰਿਆ ਨਹੀਂ ਜਾ ਰਿਹਾ। ਗੁਰੂ ਘਰ ਦੇ ਵਿੱਚ ਜਾ ਕੇ ਹਮਲਾ ਕੀਤਾ। ਜੇਕਰ ਇਹੀ ਹਮਲਾ ਕਿਸੇ ਹੋਰ ਮੰਦਿਰ ਜਾਂ ਕਿਸੇ ਵੱਡੇ ਮੰਦਿਰ ਤੇ ਹੁੰਦਾ, ਇਹ ਮੰਦਿਰ ਇੱਕ ਬਹੁਜਨ ਸਮਾਜ ਦੇ ਗੁਰੂਆਂ ਦਾ ਮੰਦਿਰ ਹੈ, ਤਾਂ ਕਰਕੇ ਸੁਣਵਾਈ ਨਹੀਂ ਹੋ ਰਹੀ ਸਰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਤਾਂ ਦਿਖ ਰਹੀ ਹੈ ਜੀ, ਉਸ ਤੇ ਕੋਈ ਦੋ ਰਾਏ ਵਾਲੀ ਗੱਲ ਹੈ ਹੀ ਨਹੀਂ ਜੀ।
ਸਰ, ਇਹ ਥੋੜਾ ਮਾਮਲੇ ਬਾਰੇ ਜ਼ਰੂਰ ਦੱਸ ਦਿਓ, ਜਿੱਦਾਂ ਵੀਡੀਓ ਵਿੱਚ ਤਾਂ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ, ਪਰ ਇਹਦੇ ਪਿੱਛੇ ਕਾਰਨ ਕੀ ਸੀਗਾ, ਉਹ ਥੋੜਾ ਜਿਹਾ ਜ਼ਰੂਰ ਸ਼ਾਰਟਲੀ ਦੱਸ ਦਿਓ ਵੀ ਕੀ ਕਾਰਨ ਸੀਗਾ।
ਕਾਰਨ ਸਰ ਤੁਸੀਂ ਸਮਝਦਾਰ ਹੋ, ਕਾਰਨ ਦੇਖੋ ਸਾਰੇ ਜੱਗ ਨੂੰ ਹੀ ਪਤਾ। ਇਸ ਦੇਸ਼ ਦੇ ਵਿੱਚ ਜਿਹੜੀ ਜਾਤੀਵਾਦੀ ਮਾਨਸਿਕਤਾ ਦਾ ਜਿਹੜਾ ਬੂਟਾ, ਉਹਦੀ ਜੜ੍ਹਾਂ ਸ਼ੁਰੂ ਤੋਂ ਹੀ ਫੈਲੀਆਂ ਹੋਈਆਂ ਨੇ। ਉਹੀ ਜਿਹੜੇ ਜਾਤੀਵਾਦੀ ਧੌਣ 'ਚ ਕਿੱਲਾ ਫਸਿਆ ਹੋਇਆ, ਉਹੀ ਤੰਗ ਕਰ ਰਿਹਾ। ਉਹ ਕਾਰਨ ਕੋਈ ਨਹੀਂ। ਜਿਸ ਦਿਨ ਦਾ ਇਹ ਗੁਰੂ ਘਰ, ਪਹਿਲਾਂ ਤਾਂ ਉਹ ਗੌਰ ਨਹੀਂ ਕਰਦਾ ਸੀ, ਹੁਣ ਪਿਛਲੇ 1-2 ਸਾਲ ਤੋਂ ਇਸ ਗੁਰੂ ਘਰ ਦੀ ਗੌਰ ਹੋਣ ਲੱਗੀ, ਉੱਥੇ ਸੇਵਾ ਹੋਣ ਲੱਗੀ, ਉੱਥੇ ਮੰਦਰ ਮਨਾਰੇ ਉਸਰਨ ਲੱਗੇ, ਤਾਂ ਉਸ ਦਿਨ ਤੋਂ ਹੀ ਇਹ ਜਿਹੜੀ ਲਾਗ ਡਾਟ ਦਾ ਜਿਹੜਾ ਸਿਲਸਿਲਾ ਉਸ ਦਿਨ ਤੋਂ ਸ਼ੁਰੂ ਹੋਇਆ ਜੀ। ਇਹ ਹੋਰ ਵਜ੍ਹਾ ਕੋਈ ਨਹੀਂ ਹੈ, ਤਕਲੀਫ ਬਸ ਉਹੀ ਹੈ ਵੀ ਹਾਂ ਇਹ ਲੋਕ ਆਪਣੇ ਗੁਰੂ ਘਰ ਦੀ ਜਿਹੜੀ ਰਾਖੀ ਹੁਣ ਕਿਉਂ ਕਰਨ ਲੱਗੇ, ਆਪਣੇ ਗੁਰੂ ਸਾਂਭਣ ਲੱਗੇ।
ਪ੍ਰਸ਼ਾਸਨ ਤੋਂ ਕੀ ਮੰਗ ਕੀਤੀ ਜਾ ਰਹੀ ਆ ਸਾਰੇ ਸਾਥੀਆਂ ਵੱਲੋਂ?
ਸਰ, ਪ੍ਰਸ਼ਾਸਨ ਸਾਡੀ ਇਹੀ ਮੰਗ ਹੈ ਕਿ ਅਸੀਂ ਬਾਬਾ ਸਾਹਿਬ ਦੇ ਬੱਚੇ, ਕਾਨੂੰਨ ਨੂੰ ਲਿਖਣ ਵਾਲੇ ਦੇ ਬੱਚੇ, ਕਾਨੂੰਨ ਨੂੰ ਸਮਝਣ ਵਾਲੇ ਦੇ ਬੱਚੇ, ਕਾਨੂੰਨ ਦੇ ਤਹਿਤ ਕਾਨੂੰਨ ਦੇ ਰਾਹੀਂ ਇਨਸਾਫ ਦੀ ਮੰਗ ਇੱਥੇ ਕਰਨ ਆਏ ਹਾਂ ਤੇ ਸਾਨੂੰ ਵਿਸ਼ਵਾਸ ਹੈ ਕਿ ਮੋਹਾਲੀ ਪ੍ਰਸ਼ਾਸਨ ਕਾਨੂੰਨ ਦੇ ਤਹਿਤ ਜਿਹੜੀ ਬਣਦੀ ਕਾਰਵਾਈ ਹੈ ਉਹ ਦੋਸ਼ੀਆਂ ਤੇ ਜ਼ਰੂਰ ਕਰੇਗਾ। ਸਾਨੂੰ ਆਸ ਹੈ ਜੀ ਕਾਨੂੰਨ ਤੇ।